ਵਲੌਗ ਦੇ ਵਿੱਚ ਜ਼ਰੂਰ ਕਰਾਂਗੇ। ਮੈਂ ਕੁਛ ਗੱਲਬਾਤ ਕਰਨੀ।
ਹਾਂਜੀ, ਇੱਕ ਰਿਕੁਐਸਟ ਆ ਵੀ ਹੈਲਪ ਨਹੀਂ ਕੀਤੀ ਕਿਸੇ ਨੇ।
ਅੱਜ ਤੁਹਾਨੂੰ
ਉਹ ਕਿਹੜੀ ਗੱਲ ਆ ਹੈਲਪ ਨਹੀਂ ਕੀਤੀ, ਉਹ ਤੁਹਾਨੂੰ ਅਗਲੇ ਵਲੌਗ 'ਚ ਅਸੀਂ ਦੱਸਾਂਗੇ ਵੀ ਕਿਹੜੀ ਚੀਜ਼ ਦੀ ਹੈਲਪ।
ਇੱਥੇ ਜਿੰਨਾ ਦੱਸਦੀ।
ਜਣੇ ਸਤਿ ਸ਼੍ਰੀ ਅਕਾਲ ਸਾਡੇ ਵੱਲੋਂ, ਯਾਨੀ ਕਿ sangha family ਵੱਲੋਂ।
ਅੱਜ ਚੱਲੇ ਆ ਅਸੀਂ, ਗੱਡੀ ਕੱਢੀ ਬਾਹਰ, ਮਾੜਾ ਮੋਟਾ ਕਿਤੇ ਘੁੰਮ ਕੇ ਆਈਏ ਥੋੜਾ ਜਿਹਾ। ਮੈਂ ਵੀ ਜਾਣਾ, harry ਕੁਛ ਜ਼ਿਆਦਾ ਕਾਹਲੀ ਪਿਆ, ਮੈਂ ਚਲਾਵਾਂ, ਮੈਂ ਚਲਾਵਾਂ। ਤੇ ਗੱਡੀ ਪਹਿਲਾਂ ਅੱਜ ਧਵਾਉਣੀ ਆ ਤੇ ਧਵਾ ਕੇ ਤੁਹਾਨੂੰ ਦਿਖਾਉਣੇ ਆ ਫਿਰ ਕੀ ਕੀ ਰਿਮ ਕਿੱਦਾਂ ਕਿਹੜੇ ਕਿਹੜੇ ਪਵਾਏ harry ਨੇ। ਕਹਿੰਦਾ ਇਹ ਰਿਮ ਪਾਉਣੇ ਹੀ ਪਾਉਣੇ ਆ, ਆਜੋ ਫਿਰ ਤੁਹਾਨੂੰ ਉਹ ਵੀ ਦਿਖਾਉਣੇ।
ਚਲੋ।
ਲਓ ਜੀ, harry ਕਹਿੰਦਾ ਗੱਡੀ ਧਵਾਉਣੀ ਆ, ਹੁਣ ਗੱਡੀ ਲੱਗੇ ਧਵਾਉਣ ਤੇ ਬਾਅਦ ਚ ਤੁਹਾਨੂੰ ਦਿਖਾਉਣੇ ਆ ਤੇ ਕਿੱਦਾਂ ਕਿੱਦਾਂ ਰਿਮ ਆ। ਰਿਮ ਵੀ ਪੇਚ ਪੈ ਗਿਆ, ਕਹਿੰਦਾ ਰਿਮ ਵੀ ਨਾਲ ਹੀ ਪਾਉਣੇ ਆ। ਹੁਣ ਇਹਦੇ ਰਿਮ ਵੀ ਬਾਅਦ 'ਚ ਤੁਹਾਨੂੰ ਦਿਖਾਉਣੇ ਆ। ਕਿੰਨੇ ਦਿਨਾਂ ਦੀ ਇਦਾਂ ਹੀ ਸੀਗੀ ਲਿਬੜੀ, ਮੈਂ ਕਿਹਾ ਚੱਲ ਅੱਜ ਧਵਾ ਲੈਂਦੇ ਆ। harry ਆਪ ਚਲਾਉਣ ਨੂੰ ਬਹੁਤ ਕਾਹਲਾ, ਹਜੇ ਪਤਾ ਕੋ ਮੇਰੇ ਵਾਂਗੂ ਇਹਨੂੰ ਵੀ ਨਹੀਂ ਲੱਗਦਾ, ਪਰ ਕਹਿੰਦਾ ਚਲਾਉਣੀ। ਇੱਥੇ ਲਾਗੇ ਹੀ ਆਪਣੇ ਕਾਰ ਵਾਸ਼ ਆ ਤੇ ਉੱਥੇ ਧਵਾਉਣ ਆਏ ਆ। ਹੁਣ ਦੇਖਦੇ, ਬਾਅਦ 'ਚ ਤੁਹਾਨੂੰ ਸਾਰੀ ਦਿਖਾਉਣੇ ਕਿੱਦਾਂ ਕੀ ਹਿਸਾਬ ਕਿਤਾਬ। ਕਿ ਨਹੀਂ harry, ਤੂੰ ਵੀ ਚਲਾਉਣੀ ਆ?
ਆਹੋ, ਚਲਾਉਣੀ ਆ।
ਪਹਿਲਾਂ ਤੂੰ ਮੋਟਰਸਾਈਕਲ ਦੇ ਪਿੱਛੇ ਪਿਆ ਸੀ, ਹੁਣ ਗੱਡੀ ਪਿੱਛੇ ਹੈ।
ਪਹਿਲਾਂ ਮੋੜੀ ਨਹੀਂ, ਨਹੀਂ ਮੋੜੀ ਨਹੀਂ ਉੱਥੋਂ। ਪਹਿਲਾਂ ਮੋੜੀ ਨਹੀਂ ਉੱਥੋਂ।
ਕਹਿੰਦਾ ਮੋੜੀ ਵੀ ਉੱਥੋਂ, ਵਾਕਈ ਮੋੜੀ। ਚੱਲ ਦੇਖਦੇ ਆ।
ਲਓ ਜੀ, ਹੁਣ ਆਪਾਂ ਗੱਡੀ ਲਈਏ ਧਵਾ। ਹੁਣ ਧਵਾ ਕੇ ਲਿਆਂਦੀ ਆ। ਹੁਣ ਆਪਾਂ ਚੱਲਦੇ ਆਂ ਸ਼ਹਿਰ ਨੂੰ। ਆਹ ਰਿਮ ਪਵਾਈ ਆਪਾਂ। ਦੱਸਿਓ ਫੇਰ ਕਿੱਦਾਂ ਲੱਗਦੀ ਗੱਡੀ। ਮੂਹਰੋਂ ਦਿਖਾ ਦਿੰਦੇ।
ਸਟਾਰਟ ਹੀ ਖੜੀ ਆ।
ਸਟਾਰਟ ਹੀ ਆ।
ਆਵਾਜ਼ ਇਹਦੀ ਭੋਰਾ ਨਹੀਂ ਆਉਂਦੀ।
ਪਾਪਾ ਤਾਂ ਕਈ ਵਾਰੀ ਸੈਲਫੀ ਮਾਰਦਾ ਰਹਿੰਦਾ ਵਾਰ-ਵਾਰ। ਚੱਲੀਏ ਫੇਰ। ਚਲੋ ਡਰਾਈਵਰ ਸਾਹਿਬ।
ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ।
ਇੱਧਰ ਗਮਲਾ ਆ ਮਾੜਾ ਦੇਖਿਓ।
ਖੜੀ ਤੂੰ ਇੱਥੇ ਕੀਤੀ ਆ ਕੇ।
ਨਾਲ ਹੀ ਉਹ ਟਰਾਲੀ ਲੰਘਣੀ ਫੇ।
ਹੂੰ।
ਪੂਰੀ ਕੱਟਣੀ ਪੈਣੀ ਆ ਉਹਨੂੰ। ਚਲੋ ਹੁਣ ਬਾਕੀ ਬਣਾਉਣੇ।
ਡਰਾਈਵਰੀ ਵੇ ਜੱਟਾ ਤੇਰੀ ਆਣ ਜਾਣ ਤੂੰ ਏ, ਬਾਬਾ ਸਾਡਾ ਆਸਰਾ ਕਰੂਗਾ ਜੀ। ਸੀਟ ਬੈਲਟ ਜ਼ਰੂਰ ਲਗਾਨੇ ਕਾ।
ਸੀਟ ਬੈਲਟ ਦਾ ਇੱਕ ਬਹੁਤ ਚੱਕਰ ਪੈਂਦਾ।
Thank you. ਨਹੀਂ, ਵਧੀਆ ਸਮਾਂ, ਸੀਟ ਬੈਲਟ ਤੋਂ ਬਿਨਾਂ ਗੱਡੀ ਨਹੀਂ ਚਲਾਉਣੀ ਚਾਹੀਦੀ। ਜੇ ਤੁਹਾਡੇ ਸੀਟ ਬੈਲਟ ਨਹੀਂ ਤਾਂ ਪੈਂਟ ਨੂੰ ਜ਼ਰੂਰ ਬੈਲਟ ਲੱਗੀ ਹੋਣੀ ਚਾਹੀਦੀ। ਇੱਕ ਬੈਲਟ ਹੋਵੇ, ਉਧਰੋਂ ਆਪਾਂ ਪਾਇਆ ਪਜਾਮਾ ਆ, ਉਧਰੋਂ ਆਪਣੇ ਸੀਟ ਬੈਲਟ ਨਹੀਂ ਆ। ਲਾ ਭਰਾਂ ਇਧਰੋਂ।
2 ਮਿੰਟ।
ਉਹ ਮਿੱਤਰ ਮੈਨੂੰ
ਲੱਗ ਗਈ।
ਚਲੋ।
ਹੁਣ ਤੁਰ ਪਏ ਆ ਤੇ ਅੱਜ ਚੱਲੇ ਆ ਕਪੂਰਥਲੇ। ਦੇਖਦੇ ਆ ਪਾਪਾ ਦੀ ਡਰਾਈਵਿੰਗ। ਪਾਪਾ ਹਜੇ ਡਰਦਾ ਹੀ ਆ ਥੋੜਾ ਥੋੜਾ, ਹਨਾ ਪਾਪਾ?
ਔਰ ਡਰਨਾ ਹੀ ਆ, ਇਹ ਨਵੇਂ ਨਵੇਂ ਚ 10-12 ਸਾਲਾਂ ਬਾਅਦ ਚਲਾਈ ਆ।
ਮੰਮੀ ਵੀ ਆ ਗਏ ਹੈਗੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹੈ ਦਿਓ ਸਾਹਿਬ।
ਸ਼ਸ਼ੀ ਕਾਲ।
ਸਤਿ ਸ੍ਰੀ ਅਕਾਲ ਦਿਓ ਸਾਹਿਬ, ਇੰਟਰਵਿਊ ਤੇ ਆ ਗਿਆ। ਕਹਿੰਦੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਨਹੀਂ, ਇੱਕ ਵੀਡੀਓ ਨਹੀਂ ਬਣ ਰਹੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੁਣ ਤੁਹਾਨੂੰ ਜਦੋਂ ਹਨਾ ਸ਼ਹਿਰ ਦੇ ਵਿੱਚ ਚੱਲ ਗਿਆ, ਤੁਹਾਨੂੰ ਮੈਂ ਪਾਪਾ ਦਾ ਡਰਾਈਵਿੰਗ ਦਾ ਫੇਸ ਦਿਖਾਊਂਗਾ ਏਦਾਂ।
ਉਹ harry ਨਾਲ ਮੇਰੇ ਤਾਂ ਬਹਿੰਦਾ, ਕੈਲੰਡਰ ਆ ਮੇਰਾ।
ਕੈਲੰਡਰ।
ਭਾਵੇਂ ਇਹਨੂੰ ਪਤਾ ਨਾ ਹੋਵੇ, ਇਹਨੂੰ ਉਦਾਂ ਇਹਦਾ ਪ੍ਰੈਕਟੀਕਲ ਘੱਟ ਆ, ਇਹਨੂੰ ਪਤਾ ਸਾਰਾ ਹੀ ਆ।
ਇਹਨੂੰ ਜ਼ਿਆਦਾ ਨੌਲੇਜ ਲੱਗਦੀ ਮੈਨੂੰ ਤਾਂ।
ਇਹਨੇ ਕਹਿਣਾ ਪਹਿਲਾ ਪਾ, ਦੂਜਾ ਪਾ, ਐ ਕਰ ਐ। ਪਤਾ ਨਹੀਂ ਏਦਾਂ ਹੌਸਲਾ ਜਿਹਾ ਹੋ ਜਾਂਦਾ ਵੀ ਮੈਂ ਕੱਲਾ ਨੀਗਾ, ਨਾਲ ਬੰਦਾ ਹੈਗਾ ਵੀ।
ਹਾਂ ਲੈ।
ਚਲੋ ਹੁਣ ਜੇ ਸ਼ਹਿਰ 'ਚ ਪਹੁੰਚ ਗਏ ਫੇਰ ਤੁਹਾਨੂੰ ਕਰਦੇ ਸ਼ੁਰੂ। ਲਓ ਜੀ, ਹੁਣ ਆਪਾਂ ਆ ਗਏ ਆ ਰੇਲਵੇ ਸਟੇਸ਼ਨ ਦੀ ਪਟਰੀ ਤੇ।
ਰੇਲਵੇ
ਕਪੂਰਥਲੇ 'ਚ ਐਂਟਰ ਹੋ ਗਏ ਆ ਤੇ ਉਦੋਂ ਦਾ ਜ਼ਿਆਦਾ ਜ਼ਿਆਦਾ ਪਸੀਨਾ ਵੀ ਆਈ ਜਾਂਦਾ ਪਾਪਾ ਨੂੰ, ਨਾਲੇ ਏਸੀ ਲਾਇਆ ਆਪਾਂ।
ਬਾਈਪਾਸ।
ਪਸੀਨਾ ਨਹੀਂ, ਜੇ 10-15 ਦਿਨ ਪਿੰਡ ਚਲਾਉਣੀ ਤੁਹਾਨੂੰ ਤੇ ਸ਼ਹਿਰ ਜਾਣਾ ਸ਼ਹਿਰ।
ਲੈ।
ਆਹ ਦੇ ਕਿੱਦਾਂ ਗੱਬੇ ਤੁਰੇ ਫਿਰਦੇ ਯਾਰ, ਤੁਹਾਨੂੰ ਪਤਾ ਮੈਂ ਨਵਾਂ ਡਰਾਈਵਰ ਆ ਭਰਾਵਾ।
ਲੈ।
ਇੱਕ ਤਾਂ ਮੂਹਰੇ ਲਿਆ ਕੇ ਜਿੱਦਾਂ ਨਾ ਮੇਰੇ ਨਾਲ ਕੋਈ ਬੈਰ ਹੁੰਦਾ, ਮੂਹਰੇ ਕਰ ਲੈਂਦੇ ਆ।
ਨਵੀਂ ਗੱਡੀ, ਨਵਾਂ ਇਹਨਾਂ ਨੂੰ ਪਤਾ ਲੱਗ।
ਐ ਕਿੱਧਰੋਂ ਆਇਆ ਰੁਕੀ ਇਹ?
ਹਜੇ ਟ੍ਰੈਫਿਕ ਘੱਟ ਆ ਅੱਜ।
ਬਸ ਬ੍ਰੇਕ ਤੇ ਪੈਰ ਰੱਖਣਾ, ਬ੍ਰੇਕ।
ਬ੍ਰੇਕ ਦੇ ਤੇ ਪਾਪਾ ਪੈਰ ਹੀ ਰੱਖਦਾ, ਕਲੱਚ ਛੱਡ ਦਿੰਦਾ ਉਦੋਂ ਹੀ ਉਹ।
ਹਾਏ ਦੇਖ, ਹਾਂ, ਇਹ ਮੋਟਰਸਾਈਕਲ ਨਹੀਂ, ਬ੍ਰੇਕਾਂ ਹੱਥ 'ਚ ਨਹੀਂ ਗਈਆਂ ਇਹਦੀਆਂ।
ਉਹ ਤੁਸੀਂ ਭਰਾ ਮੈਂ ਸਹੀ ਚਲਾਉਣਾ, ਕੋਈ ਚੱਕਰ ਨਾ।
ਆਹ ਦੇਖ ਲੈ, ਆਹ ਦੇ।
ਮੈਂ ਦੇਖ ਲਾ ਪਿਆ ਗੱਲਾਂ ਕੋਈ ਇਹ ਤਾਂ ਉਹੀ ਕੰਮ ਹੋਇਆ ਨਾ ਵੀ ਗਲਤੀ ਮੁੜ ਕੇ ਕਹਿਣੀ ਕੱਚਾ ਡਰਾਈਵਰ ਆ।
ਹਾਂ।
ਜੇ ਆਹ ਰੋਡ ਪਾਪਾ ਪਾਰ ਕਰ ਲਿਆ ਨਾ, ਫੇਰ ਬਸ ਵੈਰੀਫਾਈ ਆ।
ਤੂੰ ਭੈਣ ਚੋ ਮੋਹੇ ਨਾ ਮੇਰਾ ਲਹੂ ਪੀ।
ਰੋਕ ਲਾ, ਰੋਕ ਲਾ। ਇਹ ਪਹਿਲੇ ਹੀ ਨਾ ਗੇਅਰ।
ਫੇਰ ਹੀ ਕੀ ਕਰਦਾ?
ਨਹੀਂ ਨਹੀਂ, ਮੈਂ ਦੱਸਣਾ ਫੇਰ ਵੀ ਨਾਲ ਕੰਡਕਟਰ ਆ।
ਪਿੱਛੋਂ ਨਾ ਭਰਾਵਾ ਕੋਈ ਹੋਵੇ, ਪਿੱਛੇ ਨੂੰ ਵੀ ਰੜ ਜਾਂਦੀ ਆ ਇਹ। ਪਿੱਛੇ ਨਾ ਕੋਈ ਖੜਾ ਹੋਵੇ। ਰੁਕ ਜਾ, ਰੁਕ ਜਾ, ਰੁਕ ਜਾ, ਚੋਬਰ ਨਿਕਲੂਗਾ, ਚੋਬਰ ਨਿਕਲੂ।
ਇਹ ਤਾਂ ਰੁਕਦਾ ਹੀ ਨਹੀਂ, ਇਹ ਤਾਂ ਆਉਣ ਹੀ ਨਹੀਂ ਜਾਂਦੇ ਆ।
ਇਹ ਆ ਰੁਕਣਾ ਥੋੜੀ, ਰੋਕਣੇ ਪੈਣੇ ਆ ਇਹ।
ਆਹ ਤੇ ਮੋਟਰਸਾਈਕਲ ਲੰਘੇ, ਚੱਲ ਇਹਦੇ ਨਾਲ ਲੈ ਜਾ।
ਹੁਣ ਪਾਪਾ ਆਟੋ ਲੰਘ ਕਲੱਚ ਛੱਡ।
ਉਧਰ ਦੇਖੀ ਇੱਧਰ।
ਇੱਧਰ ਇੱਧਰ ਨਹੀਂ ਕੋਈ ਮਿਲਦਾ।
ਇਧਰੋਂ ਨਹੀਂ ਹੈਗਾ, ਇਧਰ ਇੱਕ ਗੱਡੀ ਆ ਹੈਗੀ ਆ।
ਰੁਕ ਜਾ, ਰੁਕ ਜਾ, ਬਸ ਚਾੜਤੀ ਰੋਡ ਤੇ।
ਬਸ ਇੰਨਾ ਕੁ ਤਾਂ ਕੰਮ ਜਦ ਬਾਬਾ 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 ਆਪਣੇ ਨਾਲ ਆ, ਕੋਈ ਚੱਕਰ ਨਹੀਂ।
ਇੰਨਾ ਕੰਮ ਆ। ਬਸ
ਪਰ ਆਪਾਂ ਸਲੋ ਜਾਣਾ, ਸਲੋ।
ਸਲੋ ਜਾਣਾ ਆਪਾਂ।
ਕਿਹੜਾ ਕੋਈ ਮਗਰ ਪਿਆ?
ਸੈਕੰਡ ਗੇਅਰ 'ਚ।
ਏਸੀ ਲੋ ਹੁੰਦਾ, ਠੰਡ ਲੱਗਦੀ ਆ।
ਐਸੀ ਘੱਟ ਕਰ ਲੋ।
ਇਹ ਏਸੀ ਬੰਦ ਕਰ ਦੇ ਤਾਂ।
ਆਹੋ, ਮੈਂ ਬੰਦ ਨਹੀਂ, 24 25 ਤੇ ਚੱਲਣ ਦਾ।
ਘੱਟ ਕਰਤਾ ਮੈਂ। ਲੋ ਜੀ, ਹੁਣ ਗੱਡੀ ਪਾਰਕ ਕਰ ਲਈ ਹੈ ਪਾਪਾ ਨੇ। ਕਰ ਲਈ ਪਾਰਕ?
ਪਾਰਕਿੰਗ ਉੱਤੋਂ ਲਵਾਈ ਆ, ਐਡਾ ਨਹੀਂ ਆਪਾਂ ਰਿਸਕ ਲੈਂਦੇ ਕਿ ਨਹੀਂ?
ਚਲੋ ਠੀਕ ਆ। ਹੋਰ
ਵਧੀਆ ਕਿ ਨਹੀਂ?
ਕਚਹਿਰੀਆਂ ਚ ਆਏ, ਕਚਹਿਰੀਆਂ ਚ। ਚੱਲੀ ਵੀ ਹੁਣ।
ਚਲੋ ਚਲੋ, ਹੁਣ ਮੈਂ ਦਿਓਲ ਸਾਹਿਬ ਕੇ ਮੈਂ ਕਿਹਾ ਰੁਕ ਜਾਓ। ਨਹੀਂ ਨਹੀਂ, ਅੱਜ ਸ਼ਹਿਰ ਜਾਣਾ ਹੀ ਜਾਣਾ, ਜਾਣਾ ਹੀ ਜਾਣਾ।
ਜਾਣਾ ਹੀ ਜਾਣਾ ਅੱਜ।
ਇਹਨੂੰ ਇੰਨਾ ਨਹੀਂ ਵੀ ਥੋੜਾ ਚਿਰ ਮੈਨੂੰ ਇਹ ਪਿੰਡ ਪੁੰਡ ਚ ਲਾ ਲੈਂਦੇ, ਹੱਥ ਜਿਹਾ ਖੋਲ ਜੂ ਕਿ ਨਹੀਂ।
ਹਾਏ, ਚਲਾਉਂਗੇ ਤਾਂ ਫੇਰ ਹੀ ਤੁਹਾਨੂੰ ਆਉਣੀ ਤਾਂ ਇੱਦਾਂ ਹੀ।
ਚਲਾਉਂਗੇ ਸ਼ਹਿਰ ਤੇ ਜਾਵਾਂਗੇ ਤੇ ਹੋਰ ਕਿੱਥੇ ਜਾਵਾਂਗੇ?
ਇੱਧਰ ਦੀ ਜਾਣਾ ਹੁਣ ਆਪਾਂ।
ਆ ਜਾ।
ਪਹਿਲਾਂ ਇੱਧਰ ਜਾਣਾ, ਉਹ ਆਪਣਾ ਕੰਮ ਕਰਾਉਣਾ।
ਚਲੋ
ਉਹ ਆਹੋ, ਲਾਇਸੈਂਸ ਵਾਲਾ ਵੀ ਘੱਟ ਕਰੋ।
ਪਹਿਲਾਂ ਉੱਧਰ ਜਾਣਾ ਨਾ।
ਲਾਇਸੈਂਸ ਪਹਿਲਾਂ ਬਣਨ ਦੇ।
ਲਾਇਸੈਂਸ ਦਿਖਾਈ ਦਿਓ ਸਾਹਿਬ ਮੇਰਾ, ਦੇਖਿਓ ਲਾਇਸੈਂਸ ਕਿੱਦਾਂ ਦਾ ਹੋਇਆ।
ਰੁਕ ਜਾ, ਰੁਕ ਜਾ।
ਆਹ ਦੇਖੋ ਲਾਇਸੈਂਸ,
ਆਰਸੀ ਵੀ ਚਾਹੀਦੀ ਹੈ। ਇਹ ਤਾਂ ਮੋਟਰਸਾਈਕਲ ਦੀ ਆ।
ਲਾਇਸੈਂਸ ਦੀ ਫੋਟੋ ਦੇਖਿਓ।
ਆਰਸੀ ਦੇ ਮੋਟਰ।
ਫੋਟੋ ਹੀ ਦਿਖਾਉਂਦਾ ਪਾਪਾ, ਫੋਟੋ ਨਹੀਂ ਦਿਖਾਉਂਦਾ।
ਫੋਟੋ ਹੈ ਹੀ ਨਹੀਂ,
ਆਹ ਲਾਇਸੈਂਸ ਕਿਹਨੂੰ ਪਹਿਲਾਂ ਲਾਇਸੈਂਸ ਬਣਾਉਣਾ ਅੱਜ ਜ਼ਰੂਰੀ ਸੀਗਾ।
ਚਲੋ ਹੁਣ ਲਾਇਸੈਂਸ।
ਪੇਪਰ ਪਹਿਲਾਂ ਪੂਰੇ ਹੋਣ, ਫੇਰ ਗੱਡੀ ਚਲਾਉਣ ਦਾ ਫਾਇਦਾ ਹੁੰਦਾ।
ਤਾਂ ਹੀ ਲੈ ਕੇ ਆਈ ਆ।
ਚਲੋ ਹੁਣ ਆਪਾਂ ਇਹ ਲਾਇਸੈਂਸ ਕੀ ਕਰਾਉਣਾ ਹੈ? ਰੀਨਿਊ।
ਰੀਨਿਊ ਕਰਾਉਣਾ ਸੀ। ਇਹ ਕਚਹਿਰੀਆਂ ਦੇ ਸਾਹਮਣੇ ਦੁਕਾਨ ਆ।
ਹੁਣ ਆਪਾਂ ਇਹ ਸੂਟ ਲੈਣ।
ਠੀਕ ਹੋਵੇ ਜਿੱਦਾਂ ਡੇਲੀ ਵੇਅਰ ਹੋਵੇ, ਚਾਹੇ ਕੁਛ ਏਦਾਂ। ਬਹੁਤਾ ਹੈਵੀ ਨਹੀਂ।
ਲੈ ਵੀ ਜਿਹੜੇ ਮੇਨ ਕੰਮ ਆਉਣਾ ਸੀ ਉਧਰ ਦਿਓਲ ਸਾਹਿਬ ਖਿੱਚ ਲਿਆਈ ਆ ਕਿ ਨਹੀਂ?
ਕਲਰ ਲਾਈਟ ਹੀ ਦਿਖਾਵਾ, ਇਦਾਂ ਦਾ ਕਲਰ ਨਹੀਂ ਲੈਣਾ। ਆਹ ਜਿੱਦਾਂ ਇਦਾਂ ਦਾ ਨਹੀਂ, ਆਹ ਨਹੀਂ ਚਾਹੀਦਾ, ਪਲੇਨ ਚ ਚਾਹੀਦਾ।
ਢੇਰ ਲਵਾਤਾ ਹੈ ਕਿ ਨਹੀਂ?
ਪੂਰਾ ਢੇਰ।
ਆਹ ਸੋਹਣਾ,
ਤਾਂ ਤਾਂ ਕਹਿੰਦੀ ਸੀ ਸ਼ਹਿਰ ਆਉਣਾ ਸ਼ਹਿਰ। ਹੈਂ, ਆਹ ਵੀ ਸੋਹਣਾ ਉਹ ਤਾਂ।
ਆਹ ਸੂਟ ਸੋਹਣਾ ਹੈ ਨਾ।
ਐ ਫੇਰ ਉੱਥੇ ਹੀ ਚੱਲੀਏ ਹੁਣ ਕਿ ਨਹੀਂ? ਚਲੋ।
ਲਓ ਜੀ, ਹੁਣ ਆ ਗਿਆ, ਕਿੱਥੇ ਆ ਗਿਆ?
ਪੀਜ਼ਾ ਹੱਟ ਕਹਿੰਦਾ ਮੁੰਡਾ ਖਾਣਾ।
ਪੀਜ਼ਾ ਹੱਟ। ਸ਼ਹਿਰ ਆਉਣ ਦਾ ਇਹ ਆ ਵੀ ਖਰਚੇ ਦਾ ਦੂਜਾ ਨਾਮ, ਇਸ ਲਈ ਸ਼ਹਿਰ ਤਾਂ ਬੰਦਾ ਘੱਟ ਹੀ ਆਵੇ।
ਕਿਉਂ ਘੱਟ ਕਾਤੇ ਆ ਵੀ ਜੇ ਉਹ ਕੰਮ ਆ ਤਾਂ ਹੁਣ ਤੁਹਾਡਾ ਵੀ ਕੰਮ ਸੀਗਾ, ਚਲੋ ਹਨਾ, ਮੇਨ ਕੰਮ ਤਾਂ ਤੁਹਾਡਾ ਸੀਗਾ ਹਨਾ, ਲਾਇਸੈਂਸ ਦਾ।
ਮੇਰਾ ਕਿਹੜਾ ਕੰਮ?
ਲਾਇਸੈਂਸ
ਜਿੰਨੇ ਦਾ ਲਾਇਸੈਂਸ ਨਹੀਂ ਬਣਿਆ, ਜਿੰਨਾ ਤੁਸੀਂ ਬਣਾਉਣ ਤੇ ਲਾ ਦੇਣੇ ਉੱਪਰ ਖਾਣ ਤੇ
ਬਣਾਉਣ ਤੇ ਵੀ ਲਾ ਦੇਣੇ।
ਇਹ ਵੀ ਗੱਲ ਸਹੀ ਹੈ।
ਪਾ ਹਨਾ।
ਆ ਪੀਜ਼ਾ ਹੱਟ ਆਏ ਆ ਕਪੂਰਥਲਾ।
ਹੁਣ ਦੇਖਦੇ ਆ ਕੀ ਕੀ ਮੰਗਾਇਆ।
ਪੀਜ਼ੇ ਮੰਗਾਏ ਆ ਤੇ ਇੱਕ ਪਤਾ ਨਹੀਂ ਕੀ ਮੰਗਾਇਆ।
ਚੱਲ ਹੁਣ ਦੇਖਦੇ ਆ ਜਦੋਂ ਆਉਂਦਾ ਕੀ ਕੀ
ਉਹ
ਕੀ ਆ ਉਹ?
ਮੰਗਾਇਆ।
ਦੇਖਦੇ, ਪਤਾ ਨਹੀਂ, ਉਹਦਾ ਨਾਂ ਨਹੀਂ ਮੈਨੂੰ ਪਤਾ, ਮੈਂ ਦੇਖ ਕੇ ਮੰਗਾਤਾ, ਮੈਂ ਕਿਹਾ ਕਾਹਲੀ ਕਰ ਦੋ। ਚੀਜ਼ੀ ਚੀਜ਼ ਏਦਾਂ ਕੁਛ ਸੀਗਾ।
ਹਨਾ ਕੁਛ ਏਦਾਂ।
ਚਲੋ।
ਕੀ ਕਹਿੰਦੇ?
ਮੈਂ ਕਿਹਾ ਚਲੋ ਤੁਹਾਨੂੰ ਵੀ ਪਾਰਟੀ ਦੇਣੀ ਸੀ, ਕੁਛ ਨਾ ਕੁਛ ਖਿਲਾ ਦਈਏ।
ਅੱਛਾ, ਆਪਾਂ ਨੂੰ ਪਾਰਟੀ ਦੇਣ ਆਏ ਆ।
ਹੋਰ ਪਾਰਟੀ ਸਮਝ ਲਓ, ਹੋਰ ਕੀ ਆ ਇਹ? ਪਾਰਟੀ ਹੁੰਦੀ ਆ ਖਿਲਾਉਣ ਨੂੰ।
ਸਹੀ ਹੈ। ये रहा पिज़्ज़ा, ये रहा पिज़्ज़ा, harry ਨੇ ਖਾਣਾ ਪੀਜ਼ਾ। ਉਹ ਲੋ।
ਹਾਂਜੀ, ਅੱਧਾ ਸਮਾਨ ਆਉਣਾ ਆ।
ਹਜੇ ਉਹ ਅੱਧਾ ਸਮਾਨ ਆਇਆ ਈ।
ਅੱਧਾ ਸਮਾਨ।
ਅਜੇ harry ਨੇ ਹੋਰ ਕੁਛ ਕਿਹਾ।
ਕੀ ਕਿਹਾ harry ਹੁਣ?
ਪਲੇਟਾਂ ਦੀ ਕੀ ਲੋੜ ਸੀ, ਇਹ ਇਦਾਂ ਹੀ ਚੱਕ ਕੇ ਖਾ ਜਾਓ।
ਇਹ harry ਨੇ ਹੁਣ ਚੂਚੇ ਹਾਂ ਨਾ, ਸਹੀ ਗੱਲ ਆ।
ਵਿਚਾਰਿਆਂ ਦਾ ਕੰਮ ਵਧਾਉਣਾ, ਪਲੇਟਾਂ ਧੋਂਦੇ ਫਿਰਨ ਲੋਕ।
ਚੱਕੋ।
ਆਏ ਗਰਮ ਕਹਿੰਦਾ।
ਮੂੰਹ ਨਾ ਕਾਹਤੇ ਕਰਦਾ ਇੰਦਾ।
ਗਰਮ ਆ।
ਆ ਇੱਕ ਨਵੀਂ ਆਈ ਆ, ਪਤਾ ਨਹੀਂ ਕੀ ਆਈਟਮ ਜੀ।
ਦੇਖਣ ਨੂੰ ਤਾਂ ਬੜਾ ਖੁੱਲਾ ਜਿਹਾ ਲੱਗਦਾ ਸੀ ਮੂੰਹ ਜਿਹਾ ਇਹਦਾ, ਪਾਪੜ ਜਿਹਾ ਬਣਾਇਆ ਇਹਦਾ।
ਪਾਪੜ।
ਰੀਅਲ ਚ ਤਾਂ ਕੁਛ ਨਹੀਂ ਦੇਣਾ।
ਇਹ ਠੱਗਦੇ ਆ ਵੀ ਵਿੱਚ ਕੋ ਪਾਇਆ ਹੀ ਨਹੀਂ।
ਨਹੀਂ, ਬਹੁਤ ਕੁਛ ਯਾਰ, ਇਧਰੋਂ ਦੀ ਦੀਂਦਾ ਆ, ਇਧਰੋਂ ਦੀ ਦੀਂਦਾ ਆ।
ਮੱਠੀ ਲੱਗਦੀ ਮੈਨੂੰ ਮੱਠੀ।
ਮੱਠੀ ਭਰੀ ਹੋਈ ਮੱਠੀ। ਹਾਂ, harry ਖਾਓ ਪੀਜ਼ਾ।
ਹੁਣ ਆਪਾਂ ਖਾ ਲਿਆ ਸਾਰਾ ਕੁਛ। ਪਾਪਾ, ਕਿੱਦਾਂ ਦਾ ਸੀ?
ਫਿੱਕਾ ਜਿਹਾ ਸੀ ਮੈਨੂੰ ਤਾਂ ਲੱਗਾ।
ਫਿੱਕਾ ਜਿਹਾ ਸੀ ਸਾਰਾ ਕੁਛ ਹੈ ਨਾ ਮੰਮੀ? ਇੰਨਾ ਸਵਾਦ ਨਹੀਂ ਸੀ।
ਪੈਸੇ ਵੀ ਲੱਗ ਗਏ, ਫਿੱਕਾ ਜਿਹਾ। ਇਹਨੂੰ ਕਹਿੰਦੇ ਉੱਥੋਂ ਖਾ ਲਾ। ਇਹ ਫਿਰ ਨਵੀਂ ਚੀਜ਼ ਉਦੋਂ ਦੇਖੀ ਦੀ ਹੁੰਦੀ ਜਦੋਂ ਪਿੱਛੇ ਟੇਸਟ ਨਾ
ਮੈਂ ਕਿਹਾ ਸ਼ਾਇਦ ਵਧੀਆ ਹੋਊਗਾ ਪੀਜ਼ਾ ਹਟ। ਨਹੀਂ, ਖਾਦਾ ਆ ਪਹਿਲਾਂ ਵੀ ਆਪਾਂ ਪਾਪਾ,
ਪੀਜ਼ਾ ਹੱਟ ਇੰਨਾ ਸਪੈਸ਼ਲ ਹੁੰਦਾ ਜਿੱਦਾਂ ਇਹਨਾਂ ਦਾ
ਪਰ
ਵਿੱਚ
ਟੇਸਟ।
ਕਪੂਰਥਲੇ ਦਾ ਨਹੀਂ ਇੰਨਾ ਵਧੀਆ।
ਕਰਾਰਾ ਜਿਹਾ ਸੀ ਹਨਾ।
ਕੋਈ ਵਿੱਚ ਨਾ ਟੇਸਟ, ਫਿੱਕਾ ਜਿਹਾ ਸੀ ਸਾਰਾ ਕੁਛ, ਦੇਖਣ ਨੂੰ ਵਧੀਆ ਲੱਗਦਾ ਸੀ ਬਸ। ਹੁਣ ਢਿੱਡ ਭਰ ਲਿਆ।
ਪਾਰਟੀ ਹੋ ਗਈ। ਚੱਲੀਏ ਹੁਣ ਘਰ ਨੂੰ।
700 ਦੀਆਂ ਦਾਲਾਂ ਸਬਜ਼ੀਆਂ ਬਣਾਉਂਦੇ, ਕਿੰਨੇ ਦਿਨ ਕੱਢਣਾ ਸੀ? ਆਹ ਫੇਰ ਕਹਿੰਦੇ ਪੈਕਿੰਗ ਦੇਸੀ ਕਰਦਾ।
700 ਨਹੀਂ, ਜ਼ਿਆਦਾ ਹੀ ਲੱਗ ਗਿਆ।
ਫੇਰ ਕਹਿਣਾ ਬੂਟਾ ਗਾਲਾਂ ਕੱਢਦਾ ਆ।
ਆਹੋ, 700 ਹੋ ਗਿਆ। ਇਹ ਕਹਿਣਾ ਬੂਟਾ ਗਾਲਾਂ ਕੱਢਦਾ।
ਫੇਰ
ਬੂਟਾ ਹੁਣ ਕੀ ਕਰੇ? ਹਾਂ ਜੀ, ਹੁਣ ਅਸੀਂ ਆ ਗਏ ਆ ਘਰ ਤੇ ਮੰਮੀ ਡੈਡੀ ਹੁਣੀਆਂ ਲਈ ਰੋਟੀ ਪਾਣੀ ਚੱਲ ਪਿਆ।
ਸਬਜ਼ੀ।
ਤੇ ਸਾਹ ਆਲੂ ਮਟਰਾਂ ਦੀ ਸਬਜ਼ੀ, ਆਲੂ ਮਟਰ ਗਾਜਰਾਂ।
ਗਾਜਰ।
ਕੈਮਰੇ ਨੂੰ ਵੀ ਭਾਫ ਜੀ ਚੜ ਗਈ। ਹੁਣ ਨਾਲ ਮੱਕੀ ਕਣਕ ਦੀਆਂ ਰੋਟੀਆਂ ਲੈਣ ਲੱਗ ਪਈਆਂ ਤੇ ਖਾਣ ਵਾਲੇ ਵੀ ਅੰਦਰ ਤਿਆਰ ਵਾ।
ਆ ਜਾਵੇ ਰੋਟੀ?
ਹੋਰ ਆ ਜਾਵੇ ਰੋਟੀ। ਤੜਕਾ ਬਹੁਤ ਚੀਰਿਆ, ਬਹੁਤ ਜਿੱਦਾਂ ਤੜਕਾ।
ਤੜਕਾ ਮੰਮੀ ਨੇ ਕੱਟ ਕੇ ਰੱਖਿਆ ਏ।
ਕੱਟ ਕੇ
ਮੰਮੀ ਜਿਹੜਾ ਕੰਮ ਕਰਦੀ ਦੱਸ ਦਿੰਦੀ ਆ। ਜਦੋਂ ਮੈਂ ਕੋਠੇ ਤੋਂ ਆਵਾਂ, ਪਹਿਲਾਂ ਮੰਮੀ ਪੁੱਛਦੀ ਹੁੰਦੀ ਆ, ਦੇਖੀ ਤਾਂ ਪਿੰਦੇ, ਅੱਜ ਤੈਨੂੰ ਆਪਣੀਆਂ ਟੈਲਾਂ ਕਿੱਦਾਂ ਦੀਆਂ ਲੱਗਦੀਆਂ? ਮੈਂ ਪੋਚਾ ਲਾ ਤਾ। ਚਾਹ ਕਿੱਦਾਂ ਬਣੀ? ਵੀ ਜਦ ਕਿ ਮੈਂ ਬਣਾਈ ਆ, ਹਨਾ। ਤੇ ਦਾਲ ਕਿੱਦਾਂ ਬਣੀ? ਤੜਕਾ ਮੈਂ ਕੱਟਿਆ।
ਤੜਕਾ ਮੈਂ ਚੀਰਿਆ।
ਮਤਲਬ ਦੱਸ ਦੇਣਾ ਸਾਰਾ ਕੁਛ, ਕਿ ਨਹੀਂ ਪਾਪਾ?
ਹਾਂ, ਬਿਲਕੁਲ ਏਦਾਂ ਹੀ ਆ ਕਰਦੀ ਏ। ਲੋਕ ਨਹੀਂ ਦੱਸਦੀ।
ਉਹੀ ਤੇ ਗੱਲ ਵਾ। ਉਦੋਂ ਹੀ ਦਿਓਲ ਸਾਹਿਬ ਮੰਮੀ ਨਾਲ ਨਾਲ ਹੀ ਫੋਨ 'ਚ ਦੱਸ ਦਿੰਦੀ, ਮੈਂ ਆਹ ਕੰਮ ਕੀਤਾ।
ਨਹੀਂ, ਵਧੀਆ ਗੱਲ ਆ। ਬਾਕੀ ਦਾ ਕੰਮ ਮੇਰਾ।
ਹਾਂ, ਜਿਹੜਾ ਨਹੀਂ ਦੱਸ ਹੋਇਆ, ਪੁੱਛ ਹੋਇਆ, ਉਹ ਦਿਓਲ ਸਾਹਿਬ ਨੇ। ਤੇ ਆਪਾਂ ਤਾਂ ਉੱਥੇ ਖਾ ਪੀ ਲਿਆ ਸੀ। ਉਹਨਾਂ ਦਾ ਸਬਜ਼ੀ ਬਹੁਤ ਸਵਾਦ ਬਣੀ, ਦੇਖਦੇ ਜੇ ਇੱਕ ਇੱਕ ਰੋਟੀ
ਫੇਰ ਖਾਣੀ ਆ, ਦੇਖ ਲਿਓ ਤਾਂ ਮਹਿਕ ਹੀ ਇੰਨਾ ਆਉਣ ਡਿਆ ਧਨੀਆ। ਲੈ। ਆ ਕੀ?
ਹੈਂ?
ਆ ਕੀ ਸੀ?
ਅਜੇ ਧਨੀਆ ਵੀ ਵਿੱਚ ਪਾਉਣਾ। ਆਟਾ ਦੇਖੋ ਗੁੰਨਿਆ ਇਹਨਾਂ ਨੇ।
ਨਾ ਤਾਂ ਫਿਰ ਜਿੰਨਾ ਖਾਣਾ ਓਨਾ ਕੁ।
ਸਾਡੇ ਦੋ ਦੋ ਰੋਟੀਆਂ ਲੱਗਦੀਆਂ, ਜਿੱਦਾਂ ਕਿੰਨੇ ਜੀ ਆਪਾਂ ਦੇ ਉਸ?
ਪੰਜ।
ਪੰਜ ਦਿਨ 10 ਰੋਟੀਆਂ ਲੱਗਦੀਆਂ।
10 ਨਹੀਂ ਆ ਤੇ 11 ਬਣ ਜਾਂਦੀਆਂ। ਨਹੀਂ, ਆਹ ਛੇਵਾਂ ਜਿਹੜਾ ਆਪਣਾ।
ਆਹ ਛੇਵਾਂ ਵੀ ਹੈ।
ਕਿੱਥੇ ਗਈ ਆ? ਕੋਠੇ ਤੇ
ਉਹ ਬਿੱਲੀ, ਬਿੱਲੀ ਭੱਜ ਗਈ ਕੋਠੇ। ਕੋਠੇ ਤਾਂ ਭੱਜ ਗਈ, ਅੱਜ ਸਾਡੇ ਪਿੰਡ ਵਿਆਹ ਹੋਇਆ ਤੇ ਪਟਾਕੇ ਬਹੁਤ ਵੱਜੇ।
ਉਹ ਭੌਂਕਦੀ ਉੱਤੇ ਵੀ।
ਭੌਂਕਦੀ ਆ ਵੀ ਪਟਾਕਿਆਂ ਤੋਂ ਕਰਕੇ। ਤੇ ਚਲੋ ਓਕੇ ਬਾਏ, ਅਗਲੇ ਬਲੌਗ ਨੈਕਸਟ ਤੁਹਾਨੂੰ ਫੇਰ ਮਿਲਦੇ ਆ।
ਸਤਿ ਸ਼੍ਰੀ
ਤੇ ਤੁਹਾਡੇ ਕੋਲ ਇੱਕ ਰਿਕੁਐਸਟ ਵੀ ਕਰਨੀ ਸੀ, ਉਹ ਅਗਲੇ ਬਲੌਗ ਦੇ ਵਿੱਚ ਜ਼ਰੂਰ ਕਰਾਂਗੇ। ਮੈਂ ਕੁਛ ਗੱਲਬਾਤ ਕਰਨੀ।
ਵੀ ਹੈਲਪ ਨਹੀਂ ਕੀਤੀ ਕਿਸੇ ਨੇ।
ਅੱਜ ਤੁਹਾਨੂੰ
ਉਹ ਕਿਹੜੀ ਗੱਲ ਆ ਹੈਲਪ ਨਹੀਂ ਕੀਤੀ, ਉਹ ਤੁਹਾਨੂੰ ਅਗਲੇ ਬਲੌਗ 'ਚ ਅਸੀਂ ਦੱਸਾਂਗੇ ਵੀ ਕਿਹੜੀ ਚੀਜ਼ ਦੀ ਹੈਲਪ।
ਇਹ 'ਚ ਨਾ ਦੱਸ ਦਈਏ?
ਨਹੀਂ, ਇਹ 'ਚ ਨਹੀਂ ਦੱਸਣਾ। ਉਹ ਕੱਲਾ ਅਲੱਗ ਬਲੌਗ ਉਸੇ ਤੇ ਹੀ ਬਣਾਵਾਂਗੇ।
ਆਹੋ, ਵੀ ਅਸੀਂ ਹੈਲਪ ਲਈ ਕਿਹਾ ਸੀਗਾ, ਪਰ ਕਿਸੇ ਨੇ ਵੀ ਮਦਦ ਨਹੀਂ ਕੀਤੀ। ਉਹ ਮੈਂ ਖੁੱਲ੍ਹ ਕੇ ਗੱਲ ਕਰੂੰਗਾ ਨੈਕਸਟ ਅਗਲੇ ਬਲੌਗ 'ਚ। ਬਣੇ ਰਹੀਓ, ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਆਪਣੇ ਟੱਬਰ ਨਾਲ ਖੁਸ਼ ਰਹੋ। ਕਿਉਂਕਿ ਮੈਂ ਇਹ ਨਹੀਂ ਕਹਿੰਦਾ ਵੀ ਯਾਰੀ ਦੋਸਤੀ ਚੰਗੀ ਨਹੀਂ ਜਾਂ ਕਿੱਦਾਂ, ਯਾਰ ਦੋਸਤ ਵੀ ਰੱਖੋ, ਭਾਵੇਂ ਥੋੜ੍ਹੇ ਰੱਖੋ, ਵਧੀਆ ਰੱਖੋ। ਤੇ ਐਂਡ ਤੇ ਟੱਬਰ ਹੀ ਕੰਮ ਆਉਂਦਾ ਹੁੰਦਾ। ਆਪਣੇ ਮਾਂ ਪਿਓ ਦੀ ਸੇਵਾ ਕਰੋ ਤੇ ਹੋਰ ਜੋ ਮਰਜ਼ੀ ਕਰੋ, ਪਰ ਮਾਂ ਪਿਓ ਦੀ ਸੇਵਾ ਕਰੋ, ਹਨਾ। ਤੇ ਰੱਬ ਤੁਹਾਨੂੰ ਹਮੇਸ਼ਾ ਹੀ ਤੰਦਰੁਸਤ ਰਹੂ, ਚੜ੍ਹਦੀ ਕਲਾ 'ਚ ਰੱਖੂਗਾ। Okay bye, good luck.